ਮੈਂ ਤੁਹਾਡੇ ਮਾਧਿਅਮ ਰਾਹੀਂ ਆ ਦੱਸਣਾ ਚਾਹਨਾ ਹੈ ਕਿ ਜਿਹੜੀ ਐਂਕਰ ਐਂਟਰਾ ਕੋਪਰੇਟਰਸ ਦੀ ਜਿਹੜੀ ਸਟ੍ਰਾਈਕ ਸੀਗੀ ਉਹ ਇਸ ਵੇਲੇ ਖੁੱਲ ਚੁੱਕੀ ਹੈ ਜਲੰਧਰ ਦੇ ਸੂਚੀ ਪਿੰਡ ਵਿੱਚੋਂ ਬਹੁਤ ਜਗ੍ਹਾ ਤੇ ਸਟ੍ਰੈਟੈਜਿਕ ਜਿਹੜੀਆਂ ਹੈਗੀਆਂ ਸਪਲਾਈ ਲਾਈਨਸ ਚੱਲਦੀਆਂ ਹੈਗੀਆਂ ਇੱਥੋਂ ਜਿਹੜਾ ਹਾਈ ਸਪੀਡ ਡੀਜ਼ਲ ਪੈਟਰੋਲ ਐਂਡ ਐਲਪੀਜੀ ਦੇ ਜਿਹੜੇ ਪ੍ਰੋਡਕਟਸ ਆ ਉਹ ਬਾਕੀ ਜ਼ਿਲ੍ਹਿਆਂ 'ਚ ਐਂਡ ਆਊਟਸਾਈਡ ਸ਼ੀਟ ਵੀ ਜਾਂਦੇ ਸੋ ਇਸ ਦੀ ਸਪਲਾਈ ਲਾਈਨਸ ਖੁੱਲਣ ਦੇ ਨਾਲ ਨਾਲ ਹੀ ਹੁਣ ਇਮੀਡੀਏਟਲੀ ਰਾਹਤ ਸਾਰੇ ਪਾਸੇ ਦਿਖੇਗੀ ਵਿਥਿਨ ਨੈਕਸਟ ਕਪਲ ਆਫ ਆਵਰਸ ਦੋ ਤਿੰਨ ਘੰਟੇ ਦੇ ਅੰਦਰ ਅੰਦਰ ਤੁਹਾਨੂੰ ਸਾਰੇ ਏਰੀਆਸ 'ਚ Uh, is the uh, effect nazar aayega and outside street bhi within 6 to 7 ghante de vich ida effect aa jayega so main tade madhyam rahi aap binti karna chahta hai ki log bilkul panic na karen 2 ghante de andar jehde Jalandhar de lagle area hai ge unna sarayan te jehda bhi thoda bahut disruption aayi si supply line di wo cover up ho gaya unke jaake is tarike di problem nahi aayegi main tade madhyam rahi aa dasna chahta hai ka ki jehdi ਐਂਕਰ ਐਂਟਰਾ ਕੋਪਰੇਟਰਸ ਦੀ ਜਿਹੜੀ ਸਟ੍ਰਾਈਕ ਸੀਗੀ ਉਹ ਇਸ ਵੇਲੇ ਖੁੱਲ ਚੁੱਕੀ ਹੈ ਜਲੰਧਰ ਦੇ ਸੂਚੀ ਪਿੰਡ ਵਿੱਚੋਂ ਬਹੁਤ ਜਗ੍ਹਾ ਤੇ ਸਟ੍ਰੈਟੈਜੀਕ ਜਿਹੜੀਆਂ ਹੈਗੀਆਂ ਸਪਲਾਈ ਲਾਈਨ ਚਲਦੀਆਂ ਹੈਗੀਆਂ ਇੱਥੋਂ ਜਿਹੜਾ ਹਾਈ ਸਪੀਡ ਡੀਜ਼ਲ ਪੈਟਰੋਲ ਐਂਡ ਐਲ ਪੀ ਜੀ ਦੇ ਜਿਹੜੇ ਪ੍ਰੋਡਕਟਸ ਹੈ ਉਹ ਬਾਕੀ ਜ਼ਿਲ੍ਹਿਆਂ 'ਚ ਐਂਡ ਆਊਟਸਾਈਡ ਸ਼ੀਟ ਵੀ ਜਾਂਦੇ ਸੋ ਇਸ ਦੀ ਸਪਲਾਈ ਲਾਈਨਸ ਖੁੱਲਣ ਦੇ ਨਾਲ ਨਾਲ ਹੀ ਹੁਣ ਇਮੀਡੀਏਟਲੀ ਰਾਹਤ ਸਾਰੇ ਪਾਸੇ ਦਿਖੇਗੀ ਅ ਵਿਦਿਨ ਨੈਕਸਟ ਕੁਪਲ ਆਫ ਆਵਰਸ ਦੂਤਿੰ ਕੈਂਟੇ ਦੇ ਅੰਦਰ ਅੰਦਰ ਤੁਨੂੰ ਸਾਰੇ ਏਰੀਆਸ 'ਚ ਇਸ ਦੀ ਇਫੈਕਟ ਨਜ਼ਰ ਆਏਗਾ ਐਂਡ ਆਊਟਸਾਈਡ ਸਟਰੀਟ ਵੀ ਵਿਦਿਨ ਅ ਛੇ ਤੋਂ 7 ਘੰਟੇ ਦੇ ਵਿੱਚ ਇਹਦਾ ਇਫੈਕਟ ਆ ਜਾਏਗਾ ਸੋ ਮੈਂ ਤਾਡੇ ਮਾਧਿਅਮ ਰਹੀ ਆ ਬੇਨਤੀ ਕਰਨਾ ਚਾਹਨਾ ਹੈ ਕਿ ਲੋਕ ਬਿਲਕੁਲ ਪੈਨਿਕ ਨਾ ਕਰਨ ਦੋ ਘੰਟੇ ਦੇ ਅੰਦਰ ਅੰਦਰ ਜਿਹੜੇ ਜਲੰਧਰ ਤੇ ਲਾਗਲੇ ਏਰੀਆ ਹੈਗੇ ਆ ਉਹਨਾਂ ਸਾਰਿਆਂ ਤੇ ਜਿਹੜਾ ਵੀ ਥੋੜਾ ਬਹੁਤ ਡਿਸਰਪਸ਼ਨ ਆਈ ਸੀ ਸਪਲਾਈ ਲਾਈਨ ਦੀ ਉਹ ਕਵਰ ਅਪ ਹੋ ਗਿਆ ਉਹਨਾਂ ਅੱਗੇ ਜਾ ਕੇ ਇਸ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਊਗੀ ਮੈਂ ਤੁਹਾਡੇ ਮਾਧਿਅਮ ਰਾਹੀਂ ਆ ਦੱਸਣਾ ਚਾਹਨਾ ਹੈ ਕਿ ਜਿਹੜੀ ਟੈਂਕਰ ਐਂਟਰਾ ਕੋਪਰੇਟਰਸ ਦੀ ਜਿਹੜੀ ਸਟ੍ਰਾਈਕ ਸੀਗੀ ਉਹ ਇਸ ਵੇਲੇ ਖੁੱਲ ਚੁੱਕੀ ਹੈ ਜਲੰਧਰ ਦੇ ਸੂਚੀ ਪਿੰਡ ਵਿੱਚੋਂ ਬਹੁਤ ਜਗ੍ਹਾ ਤੇ ਸਟ੍ਰੈਟੈਜੀਕ ਜਿਹੜੀਆਂ ਹੈਗੀਆਂ ਸਪਲਾਈ ਲਾਈਨਸ ਚੱਲਦੀਆਂ ਹੈਗੀਆਂ ਇਤੋਂ ਜਿਹੜਾ ਹਾਈ ਸਪੀਡ ਡੀਜ਼ਲ ਪੈਟਰੋਲ ਐਂਡ ਐਲ ਪੀ ਜੀ ਦੇ ਜਿਹੜੇ ਪ੍ਰੋਡਕਟਸ ਆ ਉਹ ਬਾਕੀ ਜ਼ਿਲ੍ਹਿਆਂ 'ਚ ਐਂਡ ਆਊਟਸਾਈਡ ਸ਼ੀਟ ਵੀ ਜਾਂਦੇ ਸੋ ਇਸ ਦੀ ਸਪਲਾਈ ਲਾਈਨਸ ਖੁੱਲਣ ਦੇ ਨਾਲ ਨਾਲ ਹੀ ਹੁਣ ਇਮੀਡੀਏਟਲੀ ਰਾਹਤ ਸਾਰੇ ਪਾਸੇ ਦਿਖੇਗੀ ਵਿਦ ਇਨ ਨੈਕਸਟ ਕਪਲ ਆਫ ਆਰਸ 2-3 ਘੰਟੇ ਦੇ ਅੰਦਰ ਅੰਦਰ ਤੁਹਾਨੂੰ ਸਾਰੇ ਏਰੀਆ ਸੇ ਇਸ ਦੀ ਇਫੈਕਟ ਨਜ਼ਰ ਆਏਗਾ ਐਂਡ ਆਊਟਸਾਈਡ ਸਟਰੀਟ ਵੀ ਵਿਦ ਇਨ ਅ ਅਛੇ ਤੋਂ 7 ਘੰਟਿਆਂ ਦੇ ਵਿੱਚ ਇਹਦਾ ਇਫੈਕਟ ਆ ਜਾਏਗਾ ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਆ ਬੇਨਤੀ ਕਰਨਾ ਚਾਹਨਾ ਹੈ ਕਿ ਲੋਕ ਬਿਲਕੁਲ ਪੈਨਿਕ ਨਾ ਕਰਨ 2 ਘੰਟਿਆਂ ਦੇ ਅੰਦਰ ਅੰਦਰ ਜਿਹੜੇ ਜਲੰਧਰ ਤੇ ਲਾਗਲੇ ਏਰੀਆ ਹੈਗੇ ਆ ਉਹਨਾਂ ਸਾਰਿਆਂ ਤੇ ਜਿਹੜਾ ਵੀ ਥੋੜਾ ਬਹੁਤ ਡਿਸਰਪਸ਼ਨ ਆਈ ਸੀ ਸਪਲਾਈ ਲਾਈਨ ਦੀ ਉਹ ਕਵਰ ਅਪ ਹੋ ਗਿਆ ਉਹਨਾਂ ਅੱਗੇ ਜਾ ਕੇ ਇਸ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਊ ਮੈਂ ਤੁਹਾਡੇ ਮਾਧਿਅਮ ਰਾਹੀਂ ਆ ਦੱਸਣਾ ਚਾਹਨਾ ਹੈਗਾ ਕਿ ਜਿਹੜੀ ਟੈਂਕਰ ਐਂਟਰਾ ਕੋਪਰੇਟਰਸ ਦੀ ਜਿਹੜੀ ਸਟ੍ਰਾਈਕ ਸੀਗੀ ਉਹ ਇਸ ਵੇਲੇ ਖੁੱਲ ਚੁੱਕੀ ਹੈ ਜਲੰਧਰ ਦੇ ਸੂਚੀ ਪਿੰਡ ਵਿੱਚੋਂ ਬਹੁਤ ਜਗ੍ਹਾ ਤੇ ਸਟ੍ਰੈਟੈਜੀਕ ਜਿਹੜੀਆਂ ਹੈਗੀਆਂ ਸਪਲਾਈ ਲਾਈਨਸ ਚਲਦੀਆਂ ਹੈਗੀਆਂ ਇੱਥੋਂ ਜਿਹੜਾ ਹਾਈ ਸਪੀਡ ਡੀਜ਼ਲ ਪੈਟਰੋਲ ਐਂਡ ਐਲ ਪੀ ਜੀ ਦੇ ਜਿਹੜੇ ਪ੍ਰੋਡਕਟਸ ਹੈ ਉਹ ਬਾਕੀ ਜ਼ਿਲ੍ਹਿਆਂ 'ਚ ਐਂਡ ਆਊਟਸਾਈਡ ਸ਼ੀਟ ਵੀ ਜਾਂਦੇ ਸੋ ਇਸ ਦੀ ਸਪਲਾਈ ਲਾਈਨਸ ਖੁੱਲਣ ਦੇ ਨਾਲ ਨਾਲ ਹੀ ਹੁਣ ਇਮੀਡੀਏਟਲੀ ਰਾਹਤ ਸਾਰੇ ਪਾਸੇ ਦਿਖੇਗੀ ਅ ਵਿਦਿਨ ਨੈਕਸਟ ਕੁਪਲ ਆਫ ਆਵਰਸ ਦੋ ਤਿੰਨ ਘੰਟੇ ਦੇ ਅੰਦਰ ਅੰਦਰ ਤੁਹਾਨੂੰ ਸਾਰੇ ਏਰੀਆਸ 'ਚ ਇਸ ਦੀ ਇਫੈਕਟ ਨਜ਼ਰ ਆਏਗਾ ਐਂਡ ਆਊਟਸਾਈਡ ਸਟਰੀਟ ਵੀ ਵਿਦਿਨ ਪਛੀ ਤੋਂ 7 ਘੰਟੇ ਦੇ ਵਿੱਚ ਇਹਦਾ ਇਫੈਕਟ ਆ ਜਾਏਗਾ ਸੋ ਮੈਂ ਤਾਡੇ ਮਾਧਿਅਮ ਰਾਹੀਂ ਆਪ ਬੇਨਤੀ ਕਰਨਾ ਚਾਹਨਾ ਹੈ ਕਿ ਲੋਕ ਬਿਲਕੁਲ ਪੈਨਿਕ ਨਾ ਕਰਨ ਦੋ ਘੰਟੇ ਦੇ ਅੰਦਰ ਅੰਦਰ ਜਿਹੜੇ ਜਲੰਧਰ ਦੇ ਲਾਗਲੇ ਏਰੀਆ ਹੈਗੇ ਆ ਉਹਨਾਂ ਸਾਰਿਆਂ ਤੇ ਜਿਹੜਾ ਵੀ ਥੋੜਾ ਬਹੁਤ ਡਿਸਰਪਸ਼ਨ ਆਈ ਸੀ ਸਪਲਾਈ ਲਾਈਨ ਦੀ ਉਹ ਕਵਰ ਅਪ ਹੋ ਗਿਆ ਉਹਨਾਂ ਅੱਗੇ ਜਾ ਕੇ ਇਸ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਊਗੀ